ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਤੇ ਇੱਕ ਆ ਨੀਲੀ ਰਾਵੀ ਦੀ ਇੱਕ ਕੱਟੀ ਤੁਹਾਨੂੰ ਦਿਖਾਉਣੀ ਹੈ। ਖੁੱਲੀ ਛੱਡੀ ਆ, ਬੜੀ ਸ਼ਾਂਤ ਜਿਹੇ ਸੁਭਾਅ ਦੀ ਕੱਟੀ ਆ ਜਿਹੜੀ ਇਹ ਵਾਲੀ। ਤੇ ਗਾਵਾਂ ਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਹੈ। ਗੱਭਣ ਦੀ ਆਪਣੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਜੋਤਾ ਜੀ, ਪਿੰਡ ਮਾਨਖੇਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਹੈ।
ਹਾਂਜੀ।
ਅੱਗੇ ਤੇ ਵਹਿੜੇ ਲਿਆਉਂਦੇ ਸੀ, ਅੱਜ ਕੱਟੀ ਵੀ ਲੈਣ ਤੇ ਜੀ ਅੱਗੇ।
ਕੱਟੀ ਵੀਰ ਜੀ ਤੋਹਫਾ ਹੀ ਹੈ ਇੱਕ ਹਿਸਾਬ ਦਾ ਨਾ, ਬਹੁਤ ਸ਼ੌਕੀਨ ਕੱਟੀ ਸੀਗੀ, ਟੀਕੇ ਦੀ ਕੱਟੀ ਆ ਤੇ ਪੰਜ ਮਹੀਨੇ ਉਮਰ ਆ ਕੱਟੀ ਦੀ, ਪਿਓਰ ਨੀਲੀ ਜਿਹਾ ਕੱਟੀ।
ਅੱਛਾ ਅੱਛਾ ਅੱਛਾ, ਪੰਜ ਮਹੀਨੇ ਦੇ। ਅੱਛਾ,
ਹਾਂਜੀ।
ਤੇ ਇਹਦੇ ਕੋਲ ਮਾਂ ਦੇ ਰਿਕਾਰਡ ਦਾ ਪਤਾ ਜੇ?
ਇਹਦੀ ਮਾਂ ਦਾ ਵੀਰ ਜੀ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਜੇ।
ਅੱਛਾ, ਠੀਕ ਹੈ।
ਹਾਂਜੀ। ਤੇ ਉਹ ਉਹਨਾਂ ਵੇਚਦੇ ਨਹੀਂ, ਚਲੋ ਮੈਂ ਉਹਨਾਂ ਨੂੰ ਆਖਿਆ ਵੀ ਸ਼ੌਂਕ ਨਾਲ ਮੈਂ ਰੱਖਣੀ, ਚਲੋ ਦੇ ਦਿਓ, ਤੇ ਉਹਨਾਂ ਮੁੜ ਕੇ ਦੇਤੀ ਕੱਟੀ, ਜਾਂਦੇ ਚਲੋ ਸਾਡੇ ਸਾਂਭੀ ਨਹੀਂ ਜਾਣੀ, ਤੇ ਚਲੋ ਮੈਂ।
ਅੱਛਾ, ਹਾਂਜੀ, ਠੀਕ ਹੈ।
ਹਾਂਜੀ।
ਬਾਕੀ ਇਹ ਆ ਵੀ ਚਲੋ ਜਿਹੜਾ ਵਾ ਚੰਗੀ ਚੀਜ਼ ਸਾਂਭਣ ਦਾ ਹੀ ਫਾਇਦਾ।
ਚੰਗੀ ਦਾ ਵੀਰ ਜੀ ਫਾਇਦਾ। ਹਾਂਜੀ।
ਤੇ ਬਾਕੀ ਸੋਹਣੀ ਆ ਕੱਟੀ।
ਹਾਂਜੀ, ਅਸੀਂ ਕਦੀ ਕੱਟੀ ਲਈ ਨਹੀਂ ਗੀ, ਚਲੋ ਸ਼ੌਕੀਨ ਚੰਗੀ ਕੱਟੀ ਸੀ ਤੇ ਉਹਦੇ ਕਰਕੇ ਲੈ ਲਈ ਆ।
ਕਦੀ ਨਹੀਂ। ਅੱਛਾ, ਠੀਕ ਹੈ।
ਹਾਂਜੀ।
ਦਿਖਾ ਦਈਏ ਕਰੀ ਚੰਗੀ ਤਰ੍ਹਾਂ। ਹਾਂ, ਦੇਖ ਸਕਦੇ ਖੁੱਲੀ ਆ ਜਿਹੜੀ ਉਦੋਂ ਦੀ।
ਨਿਸ਼ਾਨੀਆਂ ਵੀਰ ਜੀ ਸਾਰੀਆਂ ਨੀਲੀ ਦੀਆਂ ਜੇ, ਆਹ ਵੇਖੋ ਧੁੰਨ ਤੇ ਵੀ ਹੈਗੀ ਜੀ।
ਹਾਂਜੀ,
ਹਾਂਜੀ।
ਹਾਂ ਦੇਖ ਸਕਦੇ ਆ ਨੀਲੀ ਦੀ ਕੱਟੀ, ਪੰਜ ਮਹੀਨਿਆਂ ਦੀ ਜਿਹੜੀ ਇਹਦੀ ਉਮਰ ਆ। ਤੇ ਉਸ ਤਰ੍ਹਾਂ ਦੁੱਧ ਦੁੱਧ ਵੀ ਚੰਗਾ ਛੱਡਿਆ ਵਾ ਕੱਟੀ ਨੂੰ, ਤੇ ਸਿੰਗ ਵੀ ਉੱਥੋਂ ਹੀ ਗੋਲ ਕਰਨ ਦੀ ਆ। ਇੱਕ ਵਾਰੀ ਆ ਇਹਦੀ ਝੋਲੀ ਦਿਖਾ ਦਈਏ ਥੱਲੇ। ਹਾਂ ਦੇਖ ਸਕਦੇ ਹੁਣ ਤੋਂ ਹੀ ਝੋਲੀ ਜਿਹੜੀ ਆ ਵੱਟ ਪੈਂਦੇ ਆ। ਤੇ ਆਹ ਦੇਖ ਸਕਦੇ ਜੀ, ਸਿੰਗ ਥੋੜੇ ਥੋੜੇ ਇੱਥੋਂ ਹੀ ਇਹਨੇ ਮੋੜਨੇ ਸ਼ੁਰੂ ਕਰਤੇ ਆ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹ ਸ਼ੌਂਕ ਦਾ ਹੀ ਮੁੱਲ ਜੇ, ਦੇ ਦਈਏ ਅਠਾਰਾਂ ਹਜ਼ਾਰ ਦੀ,
ਅੱਛਾ, ਥੋੜੀ ਬਹੁਤੀ ਛੋਟ ਕਰ ਦਈਏ,
ਸਤਾਰਾਂ ਹੀ ਦੇ ਦਈਏ ਵੀਰ ਜੀ। ਕੱਟੀ ਚੰਗੀ, ਇਹ ਲੱਭਦੀ ਨਹੀਂ, ਕਦੀ ਕਦੀ ਲੱਭਦੀ ਹੈ ਇਹ ਚੀਜ਼।
ਸੋਲਾਂ ਹਜ਼ਾਰ ਦੀ ਦੇ ਦੀ।
ਸੋਲਾਂ ਹੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ। ਬਾਕੀ ਕੱਟੀ ਦਾ ਫੇਸ ਫੂਸ ਵੇਖੋ,
ਆਹ ਦੇਖ ਸਕਦੇ ਕਰੀ ਬਿੱਲੀਆਂ ਅੱਖਾਂ ਵਾਲੀ ਆ ਤੇ ਨੀਲੀ ਦੀ ਕੱਟੀ ਆ ਜਿਹੜੀ ਸੋਹਣੀ ਕੱਟੀ ਆ। ਬਾਕੀ ਕਿਸੇ ਵੀਰ ਨੇ ਆਪਣੀ ਸਮਝਣਾ ਵੇਖਣੀ ਹੈ, ਕੋਈ ਵੀਰ ਫੋਨ ਲਾਵੇ। ਪਿਛਲੀਆਂ ਲੱਤਾਂ ਵੀ ਬਰਾਬਰ ਚਿੱਟੀਆਂ ਵਾ ਤੇ ਅਗਲੀਆਂ ਲੱਤਾਂ ਵੀ ਬਰਾਬਰ ਹੀ ਚਿੱਟੀਆਂ ਵਾ, ਇੱਕੋ ਜਿਹੇ ਡੱਬ ਆ ਦੋਨਾਂ ਪਾਸੇ।
ਜੱਤ ਵਾਲੀ ਵੀਰ ਜੀ ਉਦਾਂ।
ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਫੋਨ ਲਾ ਲੇ ਇੱਕ ਵਾਰੀ।
ਤੇ ਹੁਣ ਵੈੜਾਂ ਦਿਖਾਈਏ।
ਵੈੜਾਂ ਵੀਰ ਜੀ ਤਿੰਨ ਆ, ਤਿੰਨੇ ਤੋਹਫੇ ਹੀ ਆ।
ਠੀਕ ਹੈ ਜੀ।
ਹਾਂਜੀ,
ਇਹਦੇ ਬਾਰੇ ਦੱਸ ਦਈਏ।
ਇਹ ਵੀਰ ਜੀ ਪਹਿਲਾ ਸੂਆ ਜੇ ਤੇ ਦੁੱਧ ਇਹਦੇ ਕੋਲ ਨੌ ਕਿਲੋ ਪੱਕਾ ਮੰਨ ਲਏ, ਨੌ ਤੋਂ ਬਾਰਾਂ ਨੌ ਕਿਲੋ।
ਅੱਛਾ।
ਤੇ ਆਈ ਵੀ ਸੇਵਾ ਮਾਤੜ ਘਰੋਂ ਲਈ ਆ ਤੇ ਉਹਨਾਂ ਸੇਵਾ ਸੋਹਣੀ, ਮੇਰਾ ਵੀਰ ਕੋਈ ਵੰਡ ਵੁੰਡ ਪਾਉਣਾ ਚੰਗਾ ਲੈ ਗਿਆ ਨਾ, ਦੁੱਧ ਗਿਆਰਾਂ ਬਾਰਾਂ ਕਿਲੋ ਵੱਛੀ ਕੱਢੀ ਜਾਊਗੀ।
ਅੱਛਾ। ਅੱਛਾ। ਹਾਂਜੀ। ਤੇ ਬੱਚਾ ਨਹੀਂ ਹੈਗਾ ਇਹਦਾ ਹਨਾ?
ਬੱਚਾ ਨਹੀਂ ਜੀ।
ਤੋਰੋ ਫਿਰ ਇੱਕ ਦਿਨ। ਬਾਕੀ ਸੋਹਣੀ ਵੈੜ ਆ, ਫੱਬਦੀ ਆ। ਚਲੋ ਆਜੋ, ਲੈ ਆਓ ਜੀ।
ਬਾਕੀ ਵੀਰ ਜੀ ਠੰਡੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਨਿਆਣਾ ਨਹੀਂ ਪਾਉਣਾ, ਬਸ ਇਦਾਂ ਚੋਣੀ ਜੇ ਪੈ ਕੇ।
ਠੀਕ ਆ, ਠੰਡੀ ਸੀਲ ਆ।
ਹਾਂਜੀ, ਬਾਕੀ ਚਵਾ ਚੂ ਇੱਕ ਨੰਬਰ ਵੀਰ ਜੀ।
ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਆ। ਤੇ ਸੂਆ ਪਹਿਲਾਂ ਹੀ ਆ।
ਸੂਆ ਪਹਿਲਾ ਵੀਰ ਜੀ।
ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਚਲੋ ਹੁਣ ਬਾਜ਼ਾਰ ਜਿੱਦਾਂ ਚੱਲਣ ਡਿਆ ਨਾ, ਮੁੱਲ ਦੇ ਹਿਸਾਬ ਨਾਲ ਤੇ ਦੇ ਦਈਏ ਤੀਹ ਹਜ਼ਾਰ ਦੀ,
ਕਰ ਦਈਏ ਛੋਟ ਛਾੜ,
ਉਨੱਤੀ ਹਜ਼ਾਰ ਦੇ ਦਈਏ ਵੀਰ ਜੀ,
ਦੋ ਹੀ ਹੋਰ ਛੱਡ ਦਈਏ, ਸਤਾਈ ਦੀ।
ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਛੋਟ ਛਾੜ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਵੱਛੀ ਚੰਗੀ ਬਰੀਡ ਵਾਲੀ ਹੈ।
ਤੇ ਹੁਣ ਆ ਵੀ ਪਹਿਲਾਂ ਹੀ ਸੂਆ ਜੀ, ਸੋਹਣੇ ਰੰਗ ਰੂਪ ਚ ਹੈ ਵੀ।
ਇਹ ਵੀਰ ਜੀ ਪਹਿਲਾ ਸੂਆ, ਇਹਦੇ ਵੀਰ ਜੀ ਦੁੱਧ ਛੇ ਕਿਲੋ ਜੇ।
ਠੀਕ ਹੈ।
ਹਾਂਜੀ, ਤੇ ਆਹ ਮਾੜੀ ਜੀ ਨਾ ਬਾਈ ਰੱਖਦੀ ਆ, ਬਾਕੀ ਧਾਰਾਂ ਦਾ ਨਹੀਂ ਫਰਕ ਹੋਊਗਾ, ਉਹਦਾ ਬਾਈ ਕੇਲੇ ਡੰਗਰ ਨੂੰ ਹੀ।
ਤੇ ਹਾਂਜੀ। ਅੱਛਾ, ਠੀਕ ਆ, ਉਹਨੇ ਕੀ ਜਿਹੜਾ ਫਰਕ ਰੱਖਦੀ ਆ।
ਬਾਕੀ ਪਹਿਲਾ ਸੂਆ ਜੇ ਵੀ। ਹਾਂਜੀ,
ਤੇ ਉਸ ਤਰ੍ਹਾਂ ਥਣ ਬਰੋਬਰ ਆ ਬਿਲਕੁਲ।
ਬਰੋਬਰ ਵੀਰ ਜੀ, ਧਾਰ ਦਾ ਨਾ ਫਰਕ ਹੋਊਗਾ ਤੇ।
ਠੀਕ ਹੈ, ਕਿਉਂਕਿ ਜਿਹੜੇ ਵੀ ਵੀਰ ਨੇ ਖੜਨੀ ਉਹਨੇ ਖੜਨੀ ਗਾਂ ਤਿਆਰ ਕਰਨ ਵਾਸਤੇ।
ਹਾਂਜੀ ਹਾਂਜੀ ਵੀਰ ਜੀ, ਗਾਂ ਤਿਆਰ ਕਰਨ ਵਾਲੀ ਵੱਛੀ ਹੈਗੇ।
ਇੱਕ ਹਿਸਾਬ ਦੀ ਇਹ ਵੱਛੀ ਕੋਈ ਵੀਰ ਸਮਝ ਕੇ ਖੜੇ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਇਹਨੂੰ। ਚੰਗੇ ਸੋਹਣੇ ਰੰਗ ਰੂਪ ਚ ਆ। ਆਜੋ ਲੈ ਆਓ ਜੀ। ਦੁੱਧ ਹੁਣ ਜਿਹੜਾ ਕਹਿੰਦੇ ਵੀ ਛੇ ਲੀਟਰ ਹੈਗਾ। ਬਾਕੀ ਫਿਕਸ ਜੇ ਬਹਾਨਾ ਵਾ। ਆਹ ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ। ਇੱਕ ਵਾਰੀ ਚਿਹਰਾ ਕਰਿਓ ਇੱਧਰ ਨੂੰ, ਚਿਹਰਾ ਦਿਖਾ ਦਈਏ।
ਇਹਨੂੰ ਵੀਰ ਜੀ ਬਣੀ ਨੂੰ ਵੀ ਦੋ ਮਹੀਨੇ ਤੋਂ ਉੱਤੇ ਹੋ ਗਏ ਜੀ, ਤੇ ਮੈਂ ਉਹ ਡਾਕਟਰ ਨੂੰ ਕੀਤਾ ਫੋਨ ਤੇ ਉਹਦਾ ਅਜੇ ਟਾਈਮ ਨਹੀਂ ਲੱਗਾ, ਨਹੀਂ ਚੈੱਕ ਕਰਾ ਦੇਣੀ।
ਠੀਕ ਹੈ ਜੀ। ਠੀਕ ਹੈ।
ਚਲੋ ਹੁਣ ਖਾਲੀ ਮੰਨ ਕੇ ਲਈ, ਖਾਲੀ ਕਰਕੇ ਦੇਣੀ ਆ, ਨਿਕਲ ਵੀ ਸਕਦੀ ਆ।
ਹਾਂਜੀ, ਠੀਕ ਹੈ।
ਚਲੋ ਜੇ ਗਾਂਹ ਕਿਸੇ ਦੀ ਕਿਸਮਤ ਨਿਕਲ ਆਵੇ ਵੱਛੀ ਤੇ।
ਇਹਦਾ ਮੁੱਲ ਫਿਰ
ਇਹਦਾ ਵੀਰ ਜੀ ਛੋਟਾ ਜਿਹਾ ਵੱਛੀਆਂ ਵਾਲਾ ਕਰ ਦੇਣਾ, ਉੱਨੀ ਹਜ਼ਾਰ ਦੇ ਦਈਏ,
ਕਰ ਦਿਓ ਥੋੜੀ ਬਹੁਤੀ ਛੋਟ ਛਾਟ।
ਅਠਾਰਾਂ ਹੀ ਦੇ ਦਾਂਗੇ ਵੀਰ ਜੀ, ਵੱਛੀ ਚੰਗੀ ਜੇ, ਸਤਾਰਾਂ ਹੀ ਦੇ ਦਾਂਗੇ ਵੀਰ ਜੀ।
ਸਤਾਰਾਂ ਦੀ ਦੇ ਦਈਏ। ਠੀਕ ਹੈ ਜੀ, ਸਤਾਰਾਂ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ,
ਬਾਕੀ ਸੋਹਣੀ ਵੈੜ ਆ। ਤੇ ਹੁਣ ਆ ਗੱਭਣ ਜੇ?
ਇਹ ਗੱਭਣ ਜੀ ਵੀਰ ਜੀ, ਵੇਖੋ ਪਿਓਰ ਜਰਸੀ ਜੇ ਪੰਜਾਬ ਵਾਲੀ, ਬੋਦੀ ਵਾਲੀ।
ਠੀਕ ਹੈ, ਜਰਸੀ ਆ। ਠੀਕ ਹੈ। ਇਹ ਕਿੰਨਾ ਖੜਦੀ ਟਾਈਮ?
ਇਹ ਇੱਕ ਮਹੀਨਾ ਤੇ ਦਸ ਦਿਨ ਖੜਦੀ ਜੀ।
ਅੱਛਾ, ਹੁਣ ਦੁੱਧ ਦਿੰਦੀ ਕਿ ਨਹੀਂ?
ਹਾਂਜੀ, ਦੁੱਧ ਹੁਣ ਨਹੀਂ ਵੀਰ ਜੀ ਉਹਨਾਂ ਛੱਡਤੀ, ਪੰਜ ਛੇ ਦਿਨ ਹੋ ਗਏ, ਥਾਂ ਥੂਣ ਪਾਸ ਕਰਾ ਦੂਗੀ।
ਤੋਰੋ ਹਾਂ ਫਿਰ ਇੱਕ ਵਾਰੀ। ਤੇ ਇਹ ਕਿੰਨਾ ਕੁ ਦੁੱਧ ਕੱਢ ਦਿੰਦੀ ਜੇ?
ਇਹ ਦੁੱਧ ਵੀਰ ਜੀ ਸੋਲਾਂ ਸਤਾਰਾਂ ਕਿਲੋ ਪਹਿਲਾਂ ਨੇ ਕੱਢਿਆ, ਤਾਂ ਦੂਜੇ ਸੂਏ ਵਾਸਤੇ ਗਾਂ ਗੱਭਣ ਜੀ।
ਠੀਕ ਹੈ। ਬਾਕੀ ਭਾਰੇ ਸਟਰਕਚਰ ਚ ਆ ਜਰਸੀਆਂ ਦੇ ਹਿਸਾਬ ਨਾਲ, ਥੱਲਿਓਂ ਚੰਗੀ ਭਰੂਗੀ। ਬਾਕੀ ਇਹ ਆ ਵੀ ਜੇ ਮਹੀਨਾ ਡੇਢ ਮਹੀਨਾ ਇਹਨੇ ਖੜਨਾ ਆ ਤੇ ਕੋਈ ਵੀਰ ਸਾਂਭਣ ਵਾਲਾ ਲੈ ਜਾ, ਆਪਣੇ ਹਿਸਾਬ ਨਾਲ ਸਾਂਭ ਲੈ ਜਿਹੜਾ, ਤੇ ਗਰਮੀਆਂ ਚੰਗੀਆਂ ਕਢਾ ਦੂਗੀ ਫਿਰ। ਪੂਰੀ ਗਰਮੀ ਚ ਇਹਨੇ ਸੂਣਾ।
ਬਾਕੀ ਥਣਾਂ ਦਾ ਵੀਰ ਜੀ ਸਾਈਜ਼ ਵੇਖੋ।
ਆਹ ਤੁਹਾਨੂੰ ਦੇਖ ਸਕਦੇ ਤੇ ਲਾਗੇ ਤਾਂ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਤਿਆਰ ਹੋਈ ਤੇ ਵੱਛੀ ਹੈ ਪੈਂਹਠ ਹਜ਼ਾਰ ਦੀ, ਹੁਣ ਦੇ ਦਈਏ ਬਤਾਲੀ ਹਜ਼ਾਰ ਦੀ।
ਹਾਂਜੀ, ਕਰ ਦਈਏ ਛੋਟ ਛਾੜ।
ਚੰਗੀ ਵੀਰ ਜੀ ਵੈੜ ਪਿਓਰ ਜਰਸੀ ਜੇ, ਚਾਲੀ ਦੇ ਦਈਏ, ਅਠੱਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਵਿੱਚ ਮਾਨਤਾਨ ਕਰ ਦਿਆਂਗੇ।
ਕਿੰਨੇ ਦੀ ਦੇ ਦਈਏ? ਦੋ ਹੋਰ ਛੱਡ ਦਈਏ। ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਹਰ ਵੀਰ ਜੀ ਆਪਣੀ ਚਵਾਈ ਕਰਕੇ ਪਾਸ ਕਰਕੇ।
ਆਪਣੀ ਚਵਾਈ ਕਰਕੇ ਪਾਸ ਕਰਕੇ ਤਸੱਲੀ ਕਰਕੇ ਜੋ ਵੀ ਆ ਇੱਥੋਂ ਹੀ ਵੇਚ ਚਾਖ ਕੇ ਪਸ਼ੂ ਖੜੋ ਜੀ।